ਚੈਨਲ ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਸੱਤਵੀਂ, ਪਾਠ ਤਿੰਨ, ਮਾਈਕਰੋਸਾਫਟ ਵਰਡ ਭਾਗ ਇੱਕ ਵਿੱਚ ਇਸ ਪਾਠ ਦੇ ਬਹੁਪਸੰਦੀ ਪ੍ਰਸ਼ਨ ਅਤੇ ਖਾਲੀ ਥਾਵਾਂ ਪੜ੍ਹਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਐਮ ਐਸ ਵਰਡ ਹੈ, ਮਾਈਕਰੋਸਾਫਟ ਵਰਡ ਹੈ, ਇਹ ਐਮ ਐਸ ਆਫਿਸ ਪੈਕੇਜ ਦਾ ਇੱਕ ਭਾਗ ਹੈ ਤੇ ਇਹ ਇੱਕ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਹੁਪਸੰਦੀ ਪ੍ਰਸ਼ਨ ਤੇ ਪਹਿਲਾ ਐਮ ਸੀ ਕਿਊ ਹੈ, ਕੰਟਰੋਲ ਪਲੱਸ ਐਸ ਕੀਜ਼ ਦੀ ਵਰਤੋਂ ਡੈਸ਼ ਲਈ ਕੀਤੀ ਜਾਂਦੀ ਹੈ। ਇਸ ਦੇ ਆਪਸ਼ਨ ਨੇ ਸੇਵ, ਓਪਨ, ਨਿਊ ਜਾਂ ਕਲੋਜ਼। ਤਾਂ ਇਸ ਦਾ ਸਹੀ ਆਨਸਰ ਹੈ ਸੇਵ। ਕਿ ਐਮ ਐਸ ਵਰਡ ਦੇ ਅੰਦਰ ਜਦੋਂ ਅਸੀਂ control plus S key press ਕਰਾਂਗੇ ਤਾਂ ਇਹਦਾ ਕੰਮ ਕੀ ਹੈ? ਕਿਸੇ ਫਾਈਲ ਜਾਂ ਡਾਕੂਮੈਂਟ ਨੂੰ ਸੇਵ ਕਰਨਾ। ਨੰਬਰ ਦੋ, ਰੂਲਰ ਦੇ ਹੇਠਲੇ ਪਾਸੇ ਇੱਕ ਵੱਡਾ ਖੇਤਰ ਹੁੰਦਾ ਹੈ ਜਿਸ ਨੂੰ ਡੈਸ਼ ਕਿਹਾ ਜਾਂਦਾ ਹੈ। ਮੀਨਸ ਕਿ ਐਮ ਐਸ ਵਰਡ 'ਚ ਇੱਕ ਰੂਲਰ ਬਾਰ ਹੁੰਦੀ ਹੈ ਸਕੇਲ ਵਾਂਗੂ, ਉਹਦੇ ਨੀਚੇ ਇੱਕ ਵਰਕ ਏਰੀਆ ਹੁੰਦਾ ਹੈ ਜਿੱਥੇ ਅਸੀਂ ਐਮ ਐਸ ਵਰਡ ਦਾ ਸਾਰਾ ਕੰਮ ਕਰਦੇ ਹਾਂ। ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਦੇ ਆਪਸ਼ਨ ਨੇ text area, open area, close area ਜਾਂ ਉਪਰੋਕਤ ਸਾਰੇ। ਤੇ ਇਸ ਦਾ ਸਹੀ ਆਨਸਰ ਹੈ ਟੈਕਸਟ ਏਰੀਆ। ਇਹ ਜਿਹੜਾ ਰੂਲਰ ਬਾਰ ਦੇ ਹੇਠਾਂ ਖੇਤਰ ਹੁੰਦਾ ਹੈ, ਉਹਨੂੰ ਟੈਕਸਟ ਏਰੀਆ ਕਿਹਾ ਜਾਂਦਾ ਹੈ। ਇਹਦੇ ਵਿੱਚ ਅਸੀਂ ਐਮ ਐਸ ਵਰਡ ਦੀ ਟਾਈਪਿੰਗ ਵੀ ਕਰ ਸਕਦੇ ਹਾਂ ਜਾਂ ਜੋ ਵੀ ਆਬਜੈਕਟ ਦਾਖਲ ਕਰਨਾ ਚਾਹੁੰਦੇ ਹਾਂ, ਉਹ ਵੀ ਦਾਖਲ ਕਰ ਸਕਦੇ ਹਾਂ। ਨੰਬਰ ਤਿੰਨ, ਵਰਡ ਡਾਕੂਮੈਂਟ ਵਿੱਚ ਦੋ ਸਕਰੋਲ ਬਾਰ ਹੁੰਦੇ ਹਨ, ਡੈਸ਼ ਅਤੇ ਡੈਸ਼। ਸਕਰੋਲ ਬਾਰ ਦਾ ਕੰਮ ਹੁੰਦਾ ਹੈ ਪੇਜ ਨੂੰ ਐਮ ਐਸ ਵਰਡ 'ਚ ਮੂਵ ਕਰਨਾ। ਤੋ ਇਸ ਦੇ ਆਪਸ਼ਨ ਨੇ ਹੋਰੀਜ਼ੋਨਟਲ, ਵਰਟੀਕਲ, ਖੱਬਾ ਸੱਜਾ, ਉੱਪਰਲਾ ਹੇਠਲਾ ਬਾਰ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਹੋਰੀਜ਼ੋਨਟਲ ਤੇ ਵਰਟੀਕਲ। ਹੋਰੀਜ਼ੋਨਟਲ ਸਕਰੋਲ ਬਾਰ ਪੇਜ ਨੂੰ ਲੈਫਟ ਰਾਈਟ ਮੂਵ ਕਰਦੀ ਹੈ ਤੇ ਵਰਟੀਕਲ ਸਕਰੋਲ ਬਾਰ ਪੇਜ ਨੂੰ ਉੱਪਰ ਤੇ ਹੇਠਾਂ ਮੂਵ ਕਰਦੀ ਹੈ। ਨੰਬਰ ਚਾਰ, ਇੱਕ ਨਵਾਂ ਡਾਕੂਮੈਂਟ ਖੋਲ੍ਹਣ ਲਈ ਕੀਬੋਰਡ ਤੋਂ ਡੈਸ਼ ਕੀਜ਼ ਪ੍ਰੈਸ ਕੀਤੀਆਂ ਜਾਂਦੀਆਂ ਹਨ। ਕਿ ਜੇਕਰ ਤੁਸੀਂ ਇੱਕ ਨਵਾਂ ਡਾਕੂਮੈਂਟ ਬਣਾਉਣਾ ਚਾਹੁੰਦੇ ਹੋ ਐਮ ਐਸ ਵਰਡ 'ਚ, ਉਹਦੀ ਸ਼ਾਰਟਕਟ ਕੀ ਕੀ ਹੋਵੇਗੀ? ਇਸ ਦੇ ਆਪਸ਼ਨ ਨੇ ਕੰਟਰੋਲ ਜਮਾ O, control ਜਮਾ N, control ਜਮਾ S ਜਾਂ ਕੰਟਰੋਲ ਜਮਾ V। ਇਸ ਦਾ ਸਹੀ ਆਨਸਰ ਹੈ ਕੰਟਰੋਲ ਜਮਾ N। ਕਿ ਜੇਕਰ ਅਸੀਂ ਐਮ ਐਸ ਵਰਡ 'ਚ ਇੱਕ ਨਵਾਂ ਡਾਕੂਮੈਂਟ ਬਣਾਉਣਾ ਚਾਹੁੰਦੇ ਹਾਂ ਤਾਂ ਉਸ ਦੀ ਸ਼ਾਰਟਕਟ ਕੀ ਹੋਵੇਗੀ? ਕੰਟਰੋਲ ਜਮਾ N।
ਨੰਬਰ ਪੰਜ, ਡੈਸ਼ ਵਿਊ ਡਾਕੂਮੈਂਟ ਨੂੰ ਠੀਕ ਉਸੇ ਤਰ੍ਹਾਂ ਦਿਖਾਉਂਦਾ ਹੈ ਜਿਵੇਂ ਉਹ ਪ੍ਰਿੰਟ ਹੋਣ ਉਪਰੰਤ ਦਿਖਾਈ ਦੇਵੇਗਾ। ਇਸ ਦੇ ਆਪਸ਼ਨ ਨੇ ਪ੍ਰਿੰਟ ਲੇਆਊਟ, ਡਰਾਫਟ, ਆਊਟਲਾਈਨ ਜਾਂ ਫੁੱਲ ਸਕਰੀਨ। ਤਾਂ ਇਸ ਦਾ ਸਹੀ ਆਨਸਰ ਹੈ ਪ੍ਰਿੰਟ ਲੇਆਊਟ, ਕਿ ਜਿਹੜਾ ਪ੍ਰਿੰਟ ਲੇਆਊਟ ਵਿਊ ਜਿਹੜਾ ਹੈਗਾ, ਇਹ ਡਾਕੂਮੈਂਟ ਨੂੰ ਉਦਾਂ ਹੀ ਦਿਖਾਵੇਗਾ ਜਿਹੋ ਜਿਹਾ ਸਾਨੂੰ ਪ੍ਰਿੰਟ ਹੋਣ ਤੋਂ ਬਾਅਦ ਪੇਜ ਤੇ ਜਾਂ ਕਾਗਜ਼ ਤੇ ਦਿਖਾਈ ਦਿੰਦਾ ਹੈ। ਅੱਗੇ ਹੈ ਖਾਲੀ ਥਾਵਾਂ ਭਰੋ। ਪਹਿਲਾ ਹੈ, ਰਿਬਨ ਦੇ ਹਰ ਇੱਕ ਡੈਸ਼ ਦੇ ਹੇਠਲੇ ਸੱਜੇ ਕੋਨੇ ਵਿੱਚ ਡਾਇਲੌਗ ਬਾਕਸ ਲਾਂਚਰ ਮੌਜੂਦ ਹੁੰਦਾ ਹੈ। ਇਸ ਦਾ ਆਨਸਰ ਹੈ ਗਰੁੱਪ, ਕਿ ਰਿਬਨ ਦੇ ਹਰ ਇੱਕ ਗਰੁੱਪ ਵਿੱਚ ਹੇਠਲੇ ਪਾਸੇ ਡਾਇਲੌਗ ਬਾਕਸ ਲਾਂਚਰ ਹੁੰਦਾ ਹੈ। ਉਹ ਕਿਸ ਤਰ੍ਹਾਂ ਹੁੰਦਾ ਹੈ, ਦੇਖ ਸਕਦੇ ਹੋ ਕਿ ਮੈਂ ਫੌਂਟ ਨਾਮ ਦਾ ਗਰੁੱਪ ਖੋਲ੍ਹਿਆ, ਇਹਦੇ ਨੀਚੇ ਮੈਂ ਐਰੋ ਨਾਲ ਸ਼ੋ ਕੀਤੇ ਦਾ, ਇਹਨੂੰ ਬੋਲਦੇ ਆ ਡਾਇਲੌਗ ਬਾਕਸ ਲਾਂਚਰ। ਕਿ ਹਰ ਗਰੁੱਪ ਦੇ ਹੇਠਲੇ ਸੱਜੇ ਪਾਸੇ ਜਿਹੜਾ ਡਾਇਲੌਗ ਬਾਕਸ ਲਾਂਚਰ ਮੌਜੂਦ ਹੁੰਦਾ ਹੈ। ਨੰਬਰ ਦੋ, ਵਰਡ ਵਿੰਡੋ ਦੀ ਸਭ ਤੋਂ ਉੱਪਰਲੀ ਬਾਰ ਦਾ ਨਾਮ ਡੈਸ਼ ਹੁੰਦਾ ਹੈ। ਇਸ ਦਾ ਆਨਸਰ ਹੈ ਟਾਈਟਲ ਬਾਰ। ਇਹ ਜਦੋਂ ਅਸੀਂ ਐਮ ਐਸ ਵਰਡ ਖੋਲਾਂਗੇ, ਸਭ ਤੋਂ ਉੱਪਰ ਤੁਹਾਨੂੰ ਡਾਕੂਮੈਂਟ ਦਾ ਨਾਮ ਦਿਖਾਈ ਦੇਵੇਗਾ ਤੇ ਨਾਮ ਲਿਖਿਆ ਆਏਗਾ ਮਾਈਕਰੋਸਾਫਟ ਵਰਡ, ਤੇ ਉਹਦੇ ਸੱਜੇ ਪਾਸੇ ਮਿਨੀਮਾਈਜ਼, ਮੈਕਸੀਮਾਈਜ਼ ਤੇ ਕਲੋਜ਼ ਬਟਨ ਨਜ਼ਰ ਆਵੇਗਾ, ਤੇ ਇਸ ਬਾਰ ਨੂੰ ਬੋਲਦੇ ਹੈ ਟਾਈਟਲ ਬਾਰ। ਨੰਬਰ ਤਿੰਨ, ਡੈਸ਼ ਵਿਊ ਵਿੱਚ ਡਾਕੂਮੈਂਟ ਨੂੰ ਠੀਕ ਉਸੇ ਤਰ੍ਹਾਂ ਦਿਖਾਇਆ ਜਾਂਦਾ ਹੈ ਜਿਵੇਂ ਕਿ ਉਹ ਪ੍ਰਿੰਟ ਹੋਣ ਉਪਰੰਤ ਦਿਖਾਈ ਦੇਵੇਗਾ। ਇਸ ਦਾ ਆਨਸਰ ਹੈ ਪ੍ਰਿੰਟ ਲੇਆਊਟ ਵਿਊ। ਕਿ ਪ੍ਰਿੰਟ ਲੇਆਊਟ ਵਿਊ ਜਦੋਂ ਆਪਾਂ ਟਾਈਪਿੰਗ ਕਰਦੇ ਹਾਂ, ਇਹ ਵਿਊ ਬਿਲਕੁਲ ਉਵੇਂ ਹੀ ਤੁਹਾਨੂੰ ਡਾਕੂਮੈਂਟ ਦਿਖਾਉਂਦਾ ਹੈ ਜਿਵੇਂ ਅਸੀਂ ਜਦੋਂ ਕਾਗਜ਼ ਤੇ ਪ੍ਰਿੰਟ ਕਰਦੇ ਹਾਂ ਤਾਂ ਉੱਦਾਂ ਦਿਖਾਈ ਦਿੰਦਾ ਹੈ। ਨੰਬਰ ਚਾਰ, ਨਵਾਂ ਡਾਕੂਮੈਂਟ ਓਪਨ ਕਰਨ ਲਈ ਵਰਤੀ ਜਾਣ ਵਾਲੀ ਸ਼ਾਰਟਕਟ ਕੀ ਡੈਸ਼ ਹੁੰਦੀ ਹੈ। ਇਸ ਦਾ ਆਨਸਰ ਹੈ ਕੰਟਰੋਲ ਐਨ। ਜੇਕਰ ਤੁਸੀਂ ਐਮ ਐਸ ਵਰਡ 'ਚ ਇੱਕ ਨਵਾਂ ਬਲੈਂਕ ਡਾਕੂਮੈਂਟ ਓਪਨ ਕਰਨਾ ਚਾਹੁੰਦੇ ਹੋ ਤਾਂ ਉਸ ਦੀ ਸ਼ਾਰਟਕਟ ਕੀ ਹੁੰਦੀ ਹੈ ਕੰਟਰੋਲ ਐਨ। ਤੇ ਜੇਕਰ ਤੁਸੀਂ ਪੁਰਾਣਾ ਡਾਕੂਮੈਂਟ ਓਪਨ ਕਰਨਾ ਚਾਹੁੰਦੇ ਹੋ ਜਿਹੜਾ ਪਹਿਲਾਂ ਤੋਂ ਬਣਿਆ ਹੈ, ਤਾਂ ਉਹਦੀ ਸ਼ਾਰਟਕਟ ਕੀ ਹੁੰਦੀ ਹੈ ਕੰਟਰੋਲ ਜਮਾ ਓ। ਨੰਬਰ ਪੰਜ, ਐਮ ਐਸ ਵਰਡ ਦਾ ਡੈਸ਼ ਲੇਆਊਟ ਵਿਊ ਡਾਕੂਮੈਂਟ ਦੀ ਆਊਟਲਾਈਨ ਨੂੰ ਦਰਸਾਉਂਦਾ ਹੈ। ਇਸ ਦਾ ਆਨਸਰ ਹੈ ਆਊਟਲਾਈਨ ਵਿਊ। ਇਹ ਜਿਹੜਾ ਆਊਟਲਾਈਨ ਵਿਊ ਹੈ, ਉਹ ਡਾਕੂਮੈਂਟ ਨੂੰ ਆਊਟਲਾਈਨ ਦੀ ਫਾਰਮ ਵਿੱਚ ਦਰਸਾਉਂਦਾ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।